ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਰਟ ਬਣਾ ਰਹੇ ਹਾਂ ਦੋਸਤੋ, ਪਿੰਡ ਝੰਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਦੇ ਫਾਰਮ ਤੋਂ ਦੋਸਤੋ। ਦੋ ਨਾਗੇ ਸਾਹਮਣੇ ਤੇ ਤਿੰਨ ਮੱਝਾਂ ਦੋਸਤੋ ਦੂਜੀ ਸਾਈਡ ਤੇ, ਉਹ ਵੀ ਵਿਖਾ ਦੇਣਾ, ਮਾੜਾ ਜਿਹਾ ਕੈਮਰਾ ਮਾਰ ਦੇਣਾ। ਲਓ ਜੀ, ਚੈੱਕ ਕਰ ਲਓ। ਅੱਛਾ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੱਸੀਏ ਬਾਈ ਜੀ ਇਹ ਮੈਂ ਬਾਰੇ।
ਭਾਈ ਨੀਲੀ ਰਾਵੀ ਦੀ ਮਹੀਂ ਜੇ, ਸੂਆ ਤੀਜਾ ਜੇ, ਭੈਣ ਭਰਾਵਾਂ ਦੇ ਗਾੜੀ, ਚੌਥਾ ਲਾਲੇ, ਪੰਜਵਾਂ ਲਾਲੇ, ਕੋ ਦਸਵਾਂ ਲਾਲੇ।
ਠੀਕ ਹੈ ਜੀ।
ਸੂਈ ਨੂੰ ਸਾਢੇ ਤਿੰਨ ਮਹੀਨੇ ਹੋਏ ਜੇ।
ਹਾਂਜੀ, ਦੁੱਧ ਕਿੰਨਾ ਜੀ?
ਚਾਰ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਦੁੱਧ ਕਿੰਨਾ ਜੀ?
ਦੁੱਧ ਭਾਜੀ ਸੱਤ ਲੀਟਰ ਜੇ ਪੱਕਾ ਲੋਹੇ ਵਰਗਾ। ਵੱਡੀ ਮੈਂ।
ਜਿਹੜਾ ਹੁਣ ਚੋਣ ਡਈ ਹੈ।
ਹਾਂ, ਵੱਡੀ ਮੈਂ ਜੀ ਪੂਰੀ।
ਠੀਕ ਹੈ ਜੀ, ਮੁੱਲ ਕੀ ਕਰਨਾ ਜੀ?
ਮੁੱਲ ਭਾਜੀ ਬਿਲਕੁਲ ਛੋਟਾ ਇਹਦਾ।
ਹਾਂਜੀ।
ਇਹਦੀ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਆ।
ਹਾਂਜੀ।
ਗੱਡੀ ਆਪਦੀ ਲੈ ਆਵੇ ਪੂਰੇ ਸੰਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ।
ਹਾਂ।
ਹਾਂਜੀ।
ਸੌਰੀ, ਥੋੜਾ ਜਿਹਾ ਭੁਲੇਖਾ ਲੱਗ ਗਿਆ।
ਹਾਂਜੀ ਹਾਂਜੀ।
ਉਣੰਜਾ ਹਜ਼ਾਰ ਦੇ ਵਿੱਚ ਪਹੁੰਚ ਆ। ਗੱਡੀ ਆਪਦੀ ਲੈ ਆਵੇ ਪੂਰੇ ਛਿਆਲੀ ਹਜ਼ਾਰ ਦੀ।
ਉਣੰਜਾ ਹਜ਼ਾਰ ਛਿਆਲੀ ਹਜ਼ਾਰ। ਹਾਂਜੀ, ਇਹ ਹੋ ਗਿਆ ਜੀ ਇੱਧਰ ਜੀ।
ਹਾਂ। ਗਾੜੀ ਭਾਜੀ ਵੱਡੀ ਮੈਂ ਜੇ ਪੂਰੀ।
ਹੂੰ।
ਸੂਆ ਭਾਜੀ ਤੀਜਾ, ਭੈਣ ਭਰਾਵਾਂ ਦੇ ਗਾੜੀ ਆ, ਚੌਥਾ ਲਾਲੇ, ਪੰਜਵਾਂ ਲਾਲੇ, ਕੋ ਦਸਵਾਂ ਲਾਲੇ।
ਹੂੰ। ਦੁੱਧ ਕਿੰਨਾ ਜੀ?
ਸੂਈ ਨੂੰ ਭਾਜੀ ਸਾਢੇ ਤਿੰਨ ਚਾਰ ਮਹੀਨੇ, ਤਿੰਨ ਮਹੀਨੇ ਹੋਏ ਜੇ।
ਹਾਂਜੀ।
ਦੁੱਧ ਅੱਠ ਆ, ਸੱਤ ਲਾਵੇ ਬਾਈ।
ਮੁੱਲ ਕਿੰਨਾ ਜੀ?
ਬੱਚਾ ਨਹੀਂ ਹੈਗਾ, ਮਿਲਦੀ ਭੜੇ ਤੇ। ਮੁੱਲ ਭਾਜੀ ਇਹਦਾ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲੈ ਆਵੇ ਪੂਰੇ ਪੰਜਾਹ ਹਜ਼ਾਰ ਦੀ ਦੇਣੀ ਆ ਆਪਾਂ, ਜੈਸ ਨੂੰ ਦੇਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਦੋ ਨਗ ਇਧਰੋਂ ਤੇ ਤਿੰਨ ਨਗ ਉਧਰੋਂ ਦੂਜੇ ਬੰਨੇ, ਪੰਜ ਨਗ ਟੋਟਲ ਜੇ। ਫੁੱਲ ਵੀਡੀਓ ਇਹਨਾਂ ਤ- ਪੰਜਾਂ ਨਗਾਂ ਦੀ ਬਣਾਤੀ ਹੈ, ਵੇਟ ਕਰਿਓ, ਜਲਦ ਮਿਲਦੇ ਆ ਦੋਸਤੋ ਤੁਹਾਨੂੰ। ਧੰਨਵਾਦ ਜੀ।